ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਲਜਿੰਦਰ ਸਿੰਘ, ਪਿੰਡ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਪਚਾਸੀ ਨੜਿਨਵੇਂ ਜ਼ੀਰੋ ਅਠਾਨਵੇਂ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜੇ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਘੰਟਾ ਕੁ ਹੋਇਆ ਵੀਰੇ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ ਵੀਰੇ।
ਠੀਕ ਆ। ਜੇਰ ਪੈਣੀ ਹਜੇ ਬਾਕੀ ਹੈ ਜੀ?
ਹਾਂ, ਜੇਰ ਪੈ ਜੂਗੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਤੂੰ ਬੋਲਾ ਕੱਢਤਾ ਸੀਗਾ ਤਿੰਨ ਚਾਰ ਕਿਲੋ।
ਤਿੰਨ ਚਾਰ ਕਿਲੋ ਕੱਢਤਾ ਜੀ।
ਹੂੰ।
ਠੰਡੀ ਹੈ ਜੀ?
ਹਾਂ, ਠੰਡੀ ਸੀਲ ਪੂਰੀ ਆ।
ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਵੀਹ ਬਾਈ ਕਿਲੋ ਦੇ ਦੂਗੀ ਇਹ।
ਠੀਕ ਹੈ ਜੀ।
ਹਾਂ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਥੋੜਾ ਜਿਹਾ ਉੱਪਰਾ ਕਰ ਦਿਓ ਜੀ, ਤੋਰ ਕੇ ਦਿਖਾ ਦੀ ਵੀਰੇ।
ਨਹੀਂ ਪਤਾ ਮਾਰ ਕੇ ਦਿਖਾਉਂਗੇ ਵਿੱਚ।
ਠੀਕ ਹੈ ਜੀ।
ਹੂੰ।
ਬਾਅਦ ਚ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਾਂਗੇ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਇਹ ਦੂਜਾ ਸੂਈ ਹੈ ਜੀ। ਘੰਟਾ ਡੂਢ ਘੰਟਾ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ ਜੀ। ਜੇਰ ਪੈਣੀ ਹਜੇ ਬਾਕੀ ਆ। ਤਿੰਨ ਚਾਰ ਕਿਲੋ ਬੌਲਾ ਕੱਢਿਆ ਹੋਇਆ ਹੈ ਜੀ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਜੀ, ਜੇ ਬੌਲਾ ਨਾ ਕੱਢਿਆ ਹੁੰਦਾ ਐਂਡ ਹਵਾਨਾ ਸੋਹਣਾ ਤੇ ਵੱਡਾ ਤਿਆਰ ਕੀਤਾ ਹੋਣਾ ਸੀਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣੇ ਆ, ਗੈਪ ਤੇ ਲੱਗੇ ਹੋਏ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ। ਧਾਰਾਂ ਮਾਰ ਕੇ ਚੈੱਕ ਵੀ ਕਰਵਾ ਦਿੰਨੇ ਆ ਜੀ, ਦੇਖ ਸਕਦੇ ਹੋ।
ਉਹ ਛੱਡ ਕੋਈ ਨਹੀਂ ਵੀਰੇ ਯਾਰ।
ਠੀਕ ਹੈ ਜੀ। ਮਗਰਲੇ ਥਣਾਂ 'ਚ ਵੀ ਮਾਰਦੀ ਵੀਰੇ। ਸੋਹਣਾ ਹੱਥੀ ਚਵਾਈ ਵਾਲਾ ਥਣ ਆ। ਬਾਕੀ ਠੰਡੀ ਸੀਲ ਪੂਰੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਸੀ, ਉਪਰਾ ਕਰਦਾ ਸੀ ਪਸ਼ੂ ਬਾਈ ਦਾ। ਬਸ ਕਰੋ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਦੱਸਦਾ ਕਿ ਵੀਹ ਬਾਈ ਕਿਲੋ ਦੁੱਧ ਦੀ ਉਮੀਦ ਆ ਜੀ। ਬਾਕੀ ਠੀਕ ਹੈ ਜੀ।
ਹਜੇ ਪੰਜ ਸੱਤ ਦਿਨ ਪਹਿਲਾਂ ਸੂਪੀ ਵੀਰੇ ਯਾਰ ਇਹ। ਹਾਂ, ਦਿਨ ਸੀਗੇ ਇਹਦੇ ਮੰਨ ਕੇ ਚੱਲ ਪੰਦਰਾਂ ਤਰੀਕ ਨੂੰ ਪੂਰੇ।
ਠੀਕ ਹੈ ਜੀ।
ਹਾਂ, ਇਹਦਾ ਸ਼ਹਿਰ ਹੀ ਆਉਂਦਾ ਕਿ ਪੂਰਾ ਬੋਲਾ ਵੀ ਨਹੀਂ ਪਾਇਆ ਪ੍ਰੋਪਰ ਇਹਨੇ।
ਠੀਕ ਹੈ ਜੀ। ਤੇ ਬਾਕੀ ਵੀਰੇ ਕ੍ਰੋਸ ਅੰਗ ਆ, ਦੁੱਧ ਇਹਨਾਂ ਦਾ ਚੰਗਾ ਸੰਘਣਾ ਹੋਊਗਾ, ਮੱਝਾਂ ਵਰਗਾ ਹੀ ਦੁੱਧ ਹੋਣਾ ਕਰਮ ਵਾਲੀ ਦਾ।
ਹਾਂਜੀ।
ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਵੀ ਫੋਨ ਤੇ ਰਹੂਗੀ।
ਫੋਨ ਤੇ ਹੋਊਗੀ ਜੀ।
ਹਾਂਜੀ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਆਪਾਂ ਇਹਦੀ ਫੋਨ ਤੇ ਕਰਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ ਜੀ।